ਇਹ ਜਗਰਾਉਂ ਦਾ ਖਾਈ ਮੁਹੱਲਾ ਵੀ, ਇਹਦੀ ਪਿਛਲੇ ਦਿਨੀ ਵੀ Daily Jagraon News ਤੇ ਖਬਰ ਪ੍ਰਕਾਸ਼ਿਤ ਕੀਤੀ ਸੀ। ਇੱਥੇ ਬਹੁਤ ਜ਼ਿਆਦਾ ਗੰਦ ਸੀ। ਆਹ ਸਾਰਾ ਏਰੀਆ ਜਿਹੜਾ ਹੈਗਾ, ਜਿੰਨਾ ਹੈਗਾ ਹੁਣ ਤੱਕ ਸਾਫ਼ ਆ, ਇਹ ਪੂਰਾ ਇਹ ਇੱਥੇ ਤੱਕ ਉਹ ਉੱਥੇ ਤੱਕ ਇਹ ਸਾਰਾ ਭਰਿਆ ਹੋਇਆ ਸੀਗਾ। Daily Jagraon News ਦੀ ਖਬਰ ਚੱਲਣ ਤੋਂ ਬਾਅਦ ਇਹਦੇ ਇਸ ਇੱਥੋਂ ਥੋੜ੍ਹਾ ਜਿਹਾ ਗੰਦ ਜਿਹੜਾ ਜ਼ਿਆਦਾ ਸੀਗਾ ਉਹ ਘਟਾ ਦਿੱਤਾ ਗਿਆ ਆ, ਪਰ ਫਿਰ ਵੀ ਹਾਲੇ ਹੈ। ਇੱਥੇ ਇੱਕ ਵੱਡੀ ਗੱਲ ਇਹ ਆ ਵੀ ਇੱਥੇ ਆਹ ਇੱਕ ਮਲਬੇ ਦਾ ਢੇਰ ਆ। ਇਹ ਕੋਈ ਵਿਅਕਤੀ ਘਰ ਪਾਉਂਦਾ, ਉਹਨੇ ਇਹ ਇੱਥੇ ਬਣਾਉਣਾ ਹੈਗਾ ਘਰ ਦਾ। ਇਹਨੂੰ ਉਹਨੇ ਆਹ ਇੱਕ ਮਹੀਨੇ ਤੋਂ ਉੱਤੇ ਹੋ ਗਿਆ, ਇਹ ਵੱਡਾ ਢੇਰ ਆ ਮਲਬੇ ਦਾ ਇੱਥੇ ਲੱਗਿਆ ਹੋਇਆ। ਦੇਖੋ, ਇਹ ਅੱਧੀ ਤੋਂ ਵੱਧ ਸੜਕ ਇਕੱਲਾ ਇਹ ਮਲਬੇ ਦਾ ਢੇਰ ਰੋਕੀ ਬੈਠਾ। ਨਾ ਤਾਂ ਇਹਦੇ ਜਿਹੜਾ ਮਾਲਕ ਹੈਗਾ ਪਾਉਂਦਾ, ਜਿਹੜਾ ਮਕ ਬੰਦਾ ਮਕਾਨ ਪਾ ਰਿਹਾ, ਨਾ ਤਾਂ ਉਹ ਇਹਨੂੰ ਚੱਕਣ ਨੂੰ ਤਿਆਰ ਆ। ਦੇਖੋ, ਇਹ ਇਹਨੂੰ ਇਹਨੂੰ ਚੱਕ ਨਹੀਂ ਰਿਹਾ। ਐਡੀ ਕੁ ਗਲੀ ਆ ਇਹ। ਇਹ ਸ਼ਹਿਰ ਦੀ ਉਹ ਗਲੀ ਆ ਜਿਹੜੀ ਮੇਨ ਬਾਜ਼ਾਰਾਂ ਦਾ ਬਾਈਪਾਸ ਗਲੀ ਆ। ਇੱਥੋਂ ਦੀ ਸਕੂਟਰ ਮੋਟਰਸਾਈਕਲ ਬਹੁਤ ਵੱਡੀ ਤਾਦਾਦ ਵਿੱਚ ਲੰਘਦੇ ਆ, ਕਿਉਂਕਿ ਇੱਥੇ ਦੀ ਟਰੈਫਿਕ ਘੱਟ ਹੋਣ ਕਰਕੇ, ਬਾਜ਼ਾਰਾਂ ਵਿੱਚ ਟਰੈਫਿਕ ਜ਼ਿਆਦਾ ਹੋਣ ਕਰਕੇ ਲੋਕਾਂ ਨੇ ਜਿਨ੍ਹਾਂ ਨੇ ਇੱਧਰੋਂ ਬਾਈਪਾਸ ਜਾਣਾ ਮੇਨ ਬਾਜ਼ਾਰ ਦੇ ਵਿੱਚ, ਉਹ ਇਹ ਰਸਤੇ ਨੂੰ ਤਰਜੀਹ ਦਿੰਦੇ ਆ। ਪਰ ਇੱਥੇ ਗੰਦਗੀ ਦਾ ਢੇਰ ਐਡਾ ਸੀਗਾ ਕਿ ਲੰਘਣਾ ਮੁਸ਼ਕਲ ਹੋਇਆ ਸੀ। ਉਹ ਗੰਦਗੀ ਥੋੜ੍ਹੀ ਬਹੁਤ ਚੱਕੀ ਨਗਰ ਕੌਂਸਲ ਵੱਲੋਂ, ਤਾਂ ਆਹ ਜਿਹੜਾ ਢੇਰ ਹੈਗਾ ਇਹ ਉਸੇ ਤਰ੍ਹਾਂ ਦੇ ਬਰਕਰਾਰ ਆ। ਨਗਰ ਕੌਂਸਲ ਜਿਹੜੀ ਹੈਗੀ ਆ, ਸਫਾਈ ਕਰਮਚਾਰੀ ਵੀ ਇੱਥੇ ਤਿੰਨ ਚਾਰ ਦਿਨ ਲੱਗੇ ਰਹੇ ਆ ਕੂੜਾ ਚੱਕਣ ਲਈ, ਪਰ ਨਾ ਤਾਂ ਕਿਸੇ ਅਧਿਕਾਰੀ ਨੇ ਇਸ ਪ੍ਰਤੀ ਕੋਈ ਜ਼ਿੰਮੇਵਾਰੀ ਸਮਝੀ, ਨਾ ਸੰਬੰਧਿਤ ਵਾਰਡ ਦੇ ਕੌਂਸਲਰ ਨੇ, ਨਾ ਹੀ ਜਿਹਨੇ ਇਹ ਸੁੱਟਿਆ ਉਹ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਰਿਹਾ। ਨਗਰ ਕੌਂਸਲ ਅਧਿਕਾਰੀਆਂ ਨੂੰ ਜਿਹੜਾ ਹੈਗਾ ਇਸ ਪਾਸੇ ਤੁਰੰਤ ਦੇ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜਾ ਮਲਬਾ ਗੈਰ ਕਾਨੂੰਨੀ ਤੌਰ 'ਤੇ ਇੱਥੇ ਸੁੱਟਿਆ, ਐਡਾ ਵੱਡਾ ਢੇਰ ਇੱਥੇ ਲੱਗਾ ਹੋਇਆ, ਇਹਨੂੰ ਸਾਫ਼ ਕਰਵਾਇਆ ਜਾਵੇ। ਜਿਹੜਾ ਵੀ ਹੈਗਾ, ਜਿਹਦਾ ਵੀ ਹੈਗਾ, ਉਹਨੂੰ ਕਿਹਾ ਜਾਵੇ ਵੀ ਇਹਨੂੰ ਇੱਥੋਂ ਚੁੱਕ। ਨਹੀਂ ਚੁੱਕਦਾ ਤਾਂ ਹੈਗਾ ਉਹਨੂੰ ਜੁਰਮਾਨਾ ਜਿਹੜਾ ਹੈਗਾ ਬਣਦਾ ਲਗਾਇਆ ਜਾਵੇ, ਤਾਂ ਕਿ ਉਹ ਅਜਿਹੀ ਜਿਹੜੀ ਹੈਗੀ ਆ ਕੋਈ ਹੋਰ ਕੁਤਾਹੀ ਨਾ ਕਰੇ ਜਿਹੜੀ ਲੋਕਾਂ ਦੇ ਲਈ ਮ ਮੁਸੀਬਤ ਦਾ ਕਾਰਨ ਬਣਦੀ ਆ। ਖਾਈ ਵਾਲੀ ਗਲੀ। ਗੰਦਗੀ ਦੇ ਢੇਰ ਵੀ ਸਾਫ਼ ਕਰਾਉਣ ਨੂੰ ਵੈਸੇ ਨਗਰ ਕੌਂਸਲ ਦਾਅਵੇ ਤਾਂ ਕਰਦੀ ਆ ਵੀ ਅਸੀਂ ਇਹਨਾਂ ਗੰਦਗੀ ਦੇ ਢੇਰ ਜਿਹੜੇ ਹੈਗੇ ਚੁਕਾ ਰਹੇ ਹਾਂ, ਪਰ ਫਿਰ ਵੀ ਹਾਲਤ ਜਿਹੜੀ ਹੈਗੀ ਆ ਉਹ ਜ਼ਿਆਦਾਤਰ ਤਰਸਯੋਗ ਹੀ ਆ। ਇਹ ਖਾਈ ਵਾਲੀ ਗਲੀ ਦੇ ਵਿੱਚ ਇਹ ਜਿਹੜਾ ਕੂੜੇ ਆਹ ਕੂੜੇ ਤਾਂ ਹਟਾਇਆ ਹੀ ਜਾਣਾ ਚਾਹੀਦਾ, ਜਿਹੜਾ ਆਹ ਵੱਡਾ ਢੇਰ ਪਿਆ ਹੈਗਾ ਮਲਬੇ ਦਾ, ਇਹਨੂੰ ਵੀ ਹਟਾਉਣ ਦੀ ਜ਼ਰੂਰਤ ਆ। ਨਗਰ ਕੌਂਸਲ ਅਧਿਕਾਰੀ ਧਿਆਨ ਦੇਣ ਇਸ ਪਾਸੇ।